ਸੈਕਟਰੀਏਟ 'ਚ ਲੱਗੀ ਭਿਆਨਕ ਅੱਗ। ਚੰਡੀਗੜ੍ਹ ਸੈਕਟਰ ਸਤਾਰਾਂ ਸਥਿਤ ਹਰਿਆਣਾ ਨਿਊ ਸੈਕਟਰੀਏਟ ਵਿੱਚ ਅਚਾਨਕ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਉੱਥੋਂ ਦੇ ਮੌਜੂਦ ਲੋਕਾਂ ਨੇ ਦੱਸਿਆ ਹੈ ਕਿ ਅੱਗ ਲੱਗਣ ਦੀ ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਮੌਕੇ ਤੇ ਪਹੁੰਚ ਗਈਆਂ। ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੇ ਅੱਗ ਤੇ ਕਾਬੂ ਪਾ ਲਿਆ। ਇਹ ਅੱਗ ਤੀਜੀ ਮੰਜ਼ਿਲ ਤੇ ਸਥਿਤ ਮਾਲ ਵਿਭਾਗ ਦੇ ਦਫ਼ਤਰ ਵਿੱਚ ਲੱਗੀ ਸੀ। ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਦੱਸਿਆ ਕਿ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਲੱਗ ਰਿਹਾ ਹੈ ਅਤੇ ਉਹਨਾਂ ਦੱਸਿਆ ਕਿ ਫਾਇਰ ਬ੍ਰਿਗੇਡ ਸਟੇਸ਼ਨ ਬਿਲਕੁਲ ਸਾਹਮਣੇ ਹੋਣ ਕਾਰਨ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਅੱਗ ਤੇ ਸਮੇਂ ਸਿਰ ਕਾਬੂ ਪਾ ਲਿਆ ਗਿਆ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਰਾਜਪੁਰਾ ਦੀ ਰਿਪੋਰਟ।
इंफॉर्मेशन आई थी आग को लेकर सर?
ਆਗ ਕੋ ਲੈ ਕੇ ਅਸੀਂ ਡਿਊਟੀ ਚਾਰ ਵਜੇ ਮਤਲਬ ਕਿ ਜੁਆਇਨ ਕੀਤਾ ਸਾਰੀ ਟੀਮ ਨੇ ਸਾਡੀ ਨੇ, ਤੇ ਸਾਡੇ ਬੰਦੇ ਗਾਰਡ ਡਿਊਟੀ ਤੇ ਜਿਹੜੇ ਖੜੇ ਸੀਗੇ ਬਾਹਰ, ਉਹਨਾਂ ਨੇ ਧੂੰਆਂ ਨਿਕਲਦਾ ਦੇਖਿਆ ਸੈਕਟਰੀਏਟ 'ਚ ਨਾ, ਤੇ ਫਿਰ ਅਸੀਂ ਇਮੀਡੀਏਟਲੀ ਆਰਐਸਐਸ ਕੁਆਟਰ ਨੂੰ ਫੋਨ ਕੀਤਾ, ਉਹ ਤੋਂ ਕਾਲ ਆਈ ਤੇ ਅਸੀਂ ਕੁਛ ਹੀ ਸੈਕਿੰਡਾਂ 'ਚ ਮਤਲਬ ਕਿ ਇੱਥੇ ਪਹੁੰਚ ਗਏ, ਕਿਉਂਕਿ ਨੀਅਰ ਬਾਏ ਤਾਂ ਸੀਗਾ। ਤੇ ਅਸੀਂ ਜਾ ਕੇ ਮੌਕਾ ਦੇਖਿਆ, ਸ਼ੀਸ਼ੇ ਸ਼ੂਸ਼ੇ ਤੋੜੇ, ਰੈਵਨਿਊ ਡਿਪਾਰਟਮੈਂਟ 'ਚ ਮਤਲਬ ਕਿ ਧੂੰਆਂ ਉੱਠ ਰਿਹਾ ਸੀਗਾ, ਤੇ ਸਾਡੇ ਬੰਦਿਆਂ ਨੇ ਇਮੀਡੀਏਟ ਐਕਸ਼ਨ ਲੈ ਕੇ ਇੱਕ ਗੱਡੀ ਸਾਡੀ ਅੱਗੇ ਦੀ ਕਵਰ ਕਰ ਰਹੀ ਸੀ, ਇੱਕ ਪਿੱਛੇ ਦੀ, ਤਿੰਨ ਪਾਈਪਾਂ ਲਾ ਕੇ ਆਪਾਂ ਤੇ ਸਾਡੇ ਬੰਦਿਆਂ ਨੇ ਬੀ ਐਸ ਸੈਟ ਯੂਜ਼ ਕਰਕੇ ਦਰਵਾਜ਼ੇ ਦਰਵੂਜੇ ਖੋਲ੍ਹ ਕੇ ਤੇ ਅੱਗ 'ਤੇ ਕਾਬੂ ਪਾ ਲਿਆ। ਮਤਲਬ ਕਿ ਜ਼ਿਆਦਾ ਨੁਕਸਾਨ ਹੋ ਸਕਦਾ ਸੀਗਾ, ਬਹੁਤ ਜਲਦੀ ਮਤਲਬ ਕਿ ਕਵਰ ਕਰ ਲਿਆ।
टोटल कितनी गाड़ियां पहुंची थी सर?
ਅ, ਵੈਸੇ ਇਮੀਡੀਏਟ ਤਾਂ ਸਾਡੀ ਸਤਾਰਾਂ ਦੀ ਤੇ ਗਿਆਰਾਂ ਦੀ ਆਈ ਸੀ, ਫਿਰ ਉਸ ਤੋਂ ਬਾਅਦ ਗਿਆਰਾਂ ਦੀ ਇੱਕ ਹੋਰ ਆਈ, ਫਿਰ ਪੰਚਕੂਲੇ ਦੀ ਗੱਡੀਆਂ ਬਾਅਦ ਚੋਂ ਆਈਆਂ ਜੀ ਦੋ, ਮਤਲਬ ਕਿ ਆ ਗਈਆਂ ਚਾਰ ਪੰਜ ਗੱਡੀਆਂ ਸੀਗੀਆਂ।
तो अ, ये कुछ ज़्यादा नुकसान तो नहीं हुआ क्या कुछ अभी?
ਨਹੀਂ, ਜ਼ਿਆਦਾ ਨੁਕਸਾਨ ਹੋ ਸਕਦਾ ਸੀਗਾ, ਪਰ ਧੂੰਆਂ ਨਿਕਲਦਾ ਦੇਖ ਕੇ ਫਾਇਰ ਸਟੇਸ਼ਨ ਨੇੜੇ ਹੋਣ ਕਰਕੇ ਜਲਦੀ ਤੁਰੰਤ ਮਤਲਬ ਕਾਬੂ ਪਾ ਲਿਆ ਗਿਆ ਅੱਗ 'ਤੇ ਨਾ, ਜ਼ਿਆਦਾ ਨੁਕਸਾਨ ਹੋਇਆ ਨਹੀਂ, ਬਚ ਗਿਆ ਮਤਲਬ ਕਿ ਜ਼ਿਆਦਾ ਨੁਕਸਾਨ ਹੋਣ ਤੋਂ।
तो अभी कारण अ, कुछ अ, सब, अ,
ਅ, ਨਹੀਂ, ਫਿਲਹਾਲ ਤਾਂ ਜੀ ਅਨਨੋਨ ਆ, ਕੋਈ ਇਨਵੈਸਟੀਗੇਸ਼ਨ ਕਰਨ ਵਾਲੇ ਆਏ ਆ, ਉਹ ਦੇ- ਅ, ਦੇਖਣਗੇ ਵੀ ਕਿਆ ਕਾਰਨ ਆ।